ਹਾਂਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਪੰਥ ਵੱਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪ੍ਰਵਾਨਿਤ ਹੋਵੇ, ਇੱਕ ਉਮੀਦਵਾਰੀ ਹੋਵੇ, ਉਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ। ਅਜੇ ਇਲੈਕਸ਼ਨ ਵੀ ਸ਼ਾਇਦ ਅਜੇ ਥੋੜ੍ਹਾ ਲੰਮਾ ਟਾਈਮ ਲੱਗੂਗਾ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰਪੰਚੀ 'ਚ ਵੀ ਇਲੈਕਸ਼ਨ 'ਚ ਅ, ਹਿੱਸਾ ਲੈਣਾ ਕਿ ਨਹੀਂ ਜੀ?
ਤੇ ਸਰਪੰਚੀ 'ਚ ਤੇ ਕੀ ਹੈ ਕਿ ਇਹਨੇ ਪਿੰਡਾਂ 'ਚ ਧੜੇਬੰਦੀ ਤੋਂ ਅਸੀਂ ਤੇ ਕਹਿੰਦੇ ਕਿ ਪਿੰਡਾਂ ਦੇ ਲੋਕ ਆਪ ਹੀ ਕੁਝ ਜੋ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਕਿ ਉਹ ਚੰਗੇ ਫੈਸਲੇ ਕਰ ਸਕਣ, ਪਿੰਡਾਂ 'ਚੋਂ ਧੜੇਬਾਜ਼ੀ ਖਤਮ ਹੋਵੇ। ਅਸੀਂ ਪਾਰਟੀਬਾਜ਼ੀ ਦੇ ਤੌਰ 'ਤੇ ਅਸੀਂ ਕਹਿੰਦੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ। ਇਹ ਲੋਕਾਂ ਦੇ ਪਹਿਲੀ ਗੱਲ ਤਾਂ ਸਰਬਸੰਮਤੀ ਨਾਲ ਹੋਣੀ ਚਾਹੀਦੀ ਹੈ। ਸਰਬਸੰਮਤੀ ਨਾਲ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰ ਦੇ ਲੋਕ ਉਹ ਚੰਗੇ ਸੱਜਣਾਂ ਨੂੰ ਚੁੱਕ ਚੁਣਨ ਤੇ ਜਿਹੜੇ ਕੋਈ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ, ਸਾਡੇ ਚੋਂ ਪਿੰਡਾਂ 'ਚੋਂ ਧੜੇਬੰਦੀਆਂ ਖਤਮ ਹੋਣ, ਅਸੀਂ ਗੁਰੂ ਨਾਲ ਜੁੜੀਏ, ਅਸੀਂ ਜੋ ਜੋ ਸਾਡਾ ਸਿੱਖੀ ਸਿਧਾਂਤ ਹੈ ਉਹਨਾਂ ਅਨੁਸਾਰ ਅਸੀਂ ਉਹਨਾਂ ਦੇ ਪੈਰਾਂ ਦੇ।
ਤੇ ਡੇਰਾ ਬਾਬਾ ਨਾਨਕ ਤੋਂ ਕਿਹੜਾ ਉਮੀਦਵਾਰ ਹੋਏਗਾ?
ਨਹੀਂ, ਅਜੇ ਕੋਈ ਇੱਦਾਂ ਦਾ ਕੋਈ ਫੈਸ ਫੈਸਲਾ ਨਹੀਂ ਹੋਇਆ। ਜਦੋਂ ਹੋਰ ਅਨਾਉਂਸ ਹੋ ਗਈ ਇਲੈਕਸ਼ਨ, ਉਦੋਂ ਦੇਖਾਂਗੇ।
ਵਾਹਿਗੁਰੂ ਜੀ ਕਾ ਖਾਲਸਾ।
ਅ, ਭਾਈ ਸਾਹਿਬ, ਚਾਰ ਜਿਮਨੀ ਚੋਣਾਂ ਆ ਰਹੀਆਂ, ਉਹ 'ਚ ਵੀ ਆਪਣੇ ਜਿਹੜੇ ਉਮੀਦਵਾਰ ਆ ਅ, ਸਿੰਘ ਸੰਗਤਾਂ ਵੱਲੋਂ ਖਿ- ਖਿਲਾਰੇ ਜਾਣਗੇ?
ਹਾਂਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਪੰਥ ਵੱਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪ੍ਰਵਾਨਿਤ ਹੋਵੇ, ਇੱਕ ਉਮੀਦਵਾਰੀ ਹੋਵੇ, ਉਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ। ਅਜੇ ਇਲੈਕਸ਼ਨ ਵੀ ਸ਼ਾਇਦ ਅਜੇ ਥੋੜ੍ਹਾ ਲੰਮਾ ਟਾਈਮ ਲੱਗੂਗਾ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰਪੰਚੀ 'ਚ ਵੀ ਇਲੈਕਸ਼ਨ 'ਚ ਅ, ਹਿੱਸਾ ਲੈਣਾ ਕਿ ਨਹੀਂ ਜੀ?
ਤੇ ਸਰਪੰਚੀ 'ਚ ਤੇ ਕੀ ਹੈ ਕਿ ਇਹਨੇ ਪਿੰਡਾਂ 'ਚ ਧੜੇਬੰਦੀ ਤੋਂ ਅਸੀਂ ਤੇ ਕਹਿੰਦੇ ਕਿ ਪਿੰਡਾਂ ਦੇ ਲੋਕ ਆਪ ਹੀ ਕੁਝ ਜੋ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਕਿ ਉਹ ਚੰਗੇ ਫੈਸਲੇ ਕਰ ਸਕਣ, ਪਿੰਡਾਂ 'ਚੋਂ ਧੜੇਬਾਜ਼ੀ ਖਤਮ ਹੋਵੇ। ਅਸੀਂ ਪਾਰਟੀਬਾਜ਼ੀ ਦੇ ਤੌਰ 'ਤੇ ਅਸੀਂ ਕਹਿੰਦੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ। ਇਹ ਲੋਕਾਂ ਦੇ ਪਹਿਲੀ ਗੱਲ ਤਾਂ ਸਰਬਸੰਮਤੀ ਨਾਲ ਹੋਣੀ ਚਾਹੀਦੀ ਹੈ। ਸਰਬਸੰਮਤੀ ਨਾਲ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰ ਦੇ ਲੋਕ ਉਹ ਚੰਗੇ ਸੱਜਣਾਂ ਨੂੰ ਚੁੱਕ ਚੁਣਨ ਤੇ ਜਿਹੜੇ ਕੋਈ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ, ਸਾਡੇ ਚੋਂ ਪਿੰਡਾਂ 'ਚੋਂ ਧੜੇਬੰਦੀਆਂ ਖਤਮ ਹੋਣ, ਅਸੀਂ ਗੁਰੂ ਨਾਲ ਜੁੜੀਏ, ਅਸੀਂ ਜੋ ਜੋ ਸਾਡਾ ਸਿੱਖੀ ਸਿਧਾਂਤ ਹੈ ਉਹਨਾਂ ਅਨੁਸਾਰ ਅਸੀਂ ਉਹਨਾਂ ਦੇ ਪੈਰਾਂ ਦੇ।
ਤੇ ਡੇਰਾ ਬਾਬਾ ਨਾਨਕ ਤੋਂ ਕਿਹੜਾ ਉਮੀਦਵਾਰ ਹੋਏਗਾ?
ਨਹੀਂ, ਅਜੇ ਕੋਈ ਇੱਦਾਂ ਦਾ ਕੋਈ ਫੈਸ ਫੈਸਲਾ ਨਹੀਂ ਹੋਇਆ। ਜਦੋਂ ਹੋਰ ਅਨਾਉਂਸ ਹੋ ਗਈ ਇਲੈਕਸ਼ਨ, ਉਦੋਂ ਦੇਖਾਂਗੇ।
ਵਾਹਿਗੁਰੂ ਜੀ ਕਾ ਖਾਲਸਾ।
ਅ, ਭਾਈ ਸਾਹਿਬ, ਚਾਰ ਜਿਮਨੀ ਚੋਣਾਂ ਆ ਰਹੀਆਂ, ਉਹ 'ਚ ਵੀ ਆਪਣੇ ਜਿਹੜੇ ਉਮੀਦਵਾਰ ਆ ਅ, ਸਿੰਘ ਸੰਗਤਾਂ ਵੱਲੋਂ ਖਿ- ਖਿਲਾਰੇ ਜਾਣਗੇ?
ਹਾਂਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਪੰਥ ਵੱਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪ੍ਰਵਾਨਿਤ ਹੋਵੇ, ਇੱਕ ਉਮੀਦਵਾਰੀ ਹੋਵੇ, ਉਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ। ਅਜੇ ਇਲੈਕਸ਼ਨ ਵੀ ਸ਼ਾਇਦ ਅਜੇ ਥੋੜ੍ਹਾ ਲੰਮਾ ਟਾਈਮ ਲੱਗੂਗਾ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰਪੰਚੀ 'ਚ ਵੀ ਇਲੈਕਸ਼ਨ 'ਚ ਅ, ਹਿੱਸਾ ਲੈਣਾ ਕਿ ਨਹੀਂ ਜੀ?
ਤੇ ਸਰਪੰਚੀ 'ਚ ਤੇ ਕੀ ਹੈ ਕਿ ਇਹਨੇ ਪਿੰਡਾਂ 'ਚ ਧੜੇਬੰਦੀ ਤੋਂ ਅਸੀਂ ਤੇ ਕਹਿੰਦੇ ਕਿ ਪਿੰਡਾਂ ਦੇ ਲੋਕ ਆਪ ਹੀ ਕੁਝ ਜੋ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਕਿ ਉਹ ਚੰਗੇ ਫੈਸਲੇ ਕਰ ਸਕਣ, ਪਿੰਡਾਂ 'ਚੋਂ ਧੜੇਬਾਜ਼ੀ ਖਤਮ ਹੋਵੇ। ਅਸੀਂ ਪਾਰਟੀਬਾਜ਼ੀ ਦੇ ਤੌਰ 'ਤੇ ਅਸੀਂ ਕਹਿੰਦੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ। ਇਹ ਲੋਕਾਂ ਦੇ ਪਹਿਲੀ ਗੱਲ ਤਾਂ ਸਰਬਸੰਮਤੀ ਨਾਲ ਹੋਣੀ ਚਾਹੀਦੀ ਹੈ। ਸਰਬਸੰਮਤੀ ਨਾਲ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰ ਦੇ ਲੋਕ ਉਹ ਚੰਗੇ ਸੱਜਣਾਂ ਨੂੰ ਚੁੱਕ ਚੁਣਨ ਤੇ ਜਿਹੜੇ ਕੋਈ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ, ਸਾਡੇ ਚੋਂ ਪਿੰਡਾਂ 'ਚੋਂ ਧੜੇਬੰਦੀਆਂ ਖਤਮ ਹੋਣ, ਅਸੀਂ ਗੁਰੂ ਨਾਲ ਜੁੜੀਏ, ਅਸੀਂ ਜੋ ਜੋ ਸਾਡਾ ਸਿੱਖੀ ਸਿਧਾਂਤ ਹੈ ਉਹਨਾਂ ਅਨੁਸਾਰ ਅਸੀਂ ਉਹਨਾਂ ਦੇ ਪੈਰਾਂ ਦੇ।
ਤੇ ਡੇਰਾ ਬਾਬਾ ਨਾਨਕ ਤੋਂ ਕਿਹੜਾ ਉਮੀਦਵਾਰ ਹੋਏਗਾ?
ਨਹੀਂ, ਅਜੇ ਕੋਈ ਇੱਦਾਂ ਦਾ ਕੋਈ ਫੈਸ ਫੈਸਲਾ ਨਹੀਂ ਹੋਇਆ। ਜਦੋਂ ਹੋਰ ਅਨਾਉਂਸ ਹੋ ਗਈ ਇਲੈਕਸ਼ਨ, ਉਦੋਂ ਦੇਖਾਂਗੇ।